ਜਦੋਂ ਪੰਜਾਬ ਦੇ ਵਿੱਚ ਪਹਿਲੀਆਂ ਸਰਕਾਰਾਂ ਸੀ, ਉਦੋਂ ਵੀ ਪੰਜਾਬ ਦੇ ਲੋਕ ਡੁੱਬਦੇ ਸੀ, ਮਰਦੇ ਸੀ, ਹੜ੍ਹਦੇ ਸੀ। ਤੇ ਪੰਜਾਬ ਦੇ ਵਿੱਚ ਜਦੋਂ ਹੁਣ ਅੱਜ ਦੀਆਂ ਸਰਕਾਰਾਂ, ਦੂਜੀਆਂ ਸਰਕਾਰਾਂ, ਤੇ ਅੱਜ ਵੀ ਲੋਕ ਮਰ ਰਹੇ ਹੈ, ਡੁੱਬ ਰਹੇ ਹੈ ਹੜ੍ਹਾਂ ਦੇ ਨਾਲ ਤੇ ਬਰਬਾਦ ਹੋ ਰਹੇ ਹੈ। ਮਤਲਬ ਸਾਡੀ ਸਰਕਾਰਾਂ ਦੇ ਵਿੱਚ ਕੋਈ ਵੀ ਅੰਤਰ ਨਹੀਂ। ਸਾਡੇ ਪੰਜਾਬ ਦੇ ਲੋਕਾਂ ਨੂੰ ਇਸੇ ਤਰ੍ਹਾਂ ਹੜ੍ਹਾਂ ਦੇ ਦੌਰਾਨ ਮਰਨਾ ਹੀ ਪੈਣਾ, ਡੁੱਬਣਾ ਹੀ ਪੈਣਾ, ਘਰਾਂ ਤੋਂ ਬੇਘਰ ਵੀ ਹੋਣਾ ਪੈਣਾ। ਸਰਕਾਰਾਂ ਦੇ ਵਿੱਚ ਕੋਈ ਅੰਤਰ ਨਹੀਂ ਹੈਗਾ, ਜਦ ਕਿ ਸਾਡੀ ਸਰਕਾਰਾਂ ਦਾ ਫਰਜ਼ ਬਣਦਾ ਕਿ ਪੰਜਾਬ ਦੇ ਵਿੱਚ ਇਹਨਾਂ ਹੜ੍ਹਾਂ ਨੂੰ ਆਉਣ ਤੋਂ ਪਹਿਲਾਂ ਹੀ ਕਾਬੂ ਦੇ ਵਿੱਚ ਰੱਖਿਆ ਜਾਵੇ, ਪਹਿਲਾਂ ਹੀ ਇਹਨਾਂ ਦੀਆਂ ਤਿਆਰੀਆਂ ਕੀਤੀਆਂ ਜਾਣ ਕਿ ਪੰਜਾਬ ਦੇ ਲੋਕ ਬੇਘਰ ਨਾ ਹੋਣ, ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ। ਕੱਲ੍ਹ ਤੁਸੀਂ ਬੀਤੇ ਦਿਨ ਦੇਖਿਆ ਹੋਵੇਗਾ ਕਿ 400-500 ਬੱਚਾ ਸਕੂਲ ਦੇ ਵਿੱਚ ਫਸ ਗਿਆ। ਕਿਸ ਦੀ ਜ਼ਿੰਮੇਵਾਰੀ ਹੈ? ਸਰਕਾਰ ਦੀ। ਪਰ ਸਰਕਾਰ ਨੇ ਆਪਣੇ ਵੱਲੋਂ ਛੁੱਟੀਆਂ ਕੀਤੀਆਂ ਸੀ, ਪਰ ਜਿਹੜੇ ਉੱਥੇ ਦੇ ਪ੍ਰਿੰਸੀਪਲ ਸੀ, ਉਹਨਾਂ ਨੇ ਬੱਚਿਆਂ ਨੂੰ ਜਾਣ ਬੁੱਝ ਕੇ, ਮਤਲਬ ਜਾਣ ਬੁੱਝ ਕੇ ਕਹਿ ਲਓ, ਮਤਲਬ ਜਾਂ ਫਿਰ ਆਪਣੀ ਮਰਜ਼ੀ ਦੇ ਅਨੁਸਾਰ ਕਹਿ ਲਓ, ਉਹਨਾਂ ਬੱਚਿਆਂ ਨੂੰ ਸਕੂਲ ਦੇ ਵਿੱਚ ਬੁਲਾ ਲਿਆ ਤੇ ਜਿਸ ਕਰਕੇ ਉਹ ਬੱਚੇ ਸਕੂਲ ਦੇ ਵਿੱਚ ਫਸ ਗਏ। ਰੱਬ ਨਾ ਕਰੇ, ਜੇਕਰ ਉਹਨਾਂ ਬੱਚਿਆਂ ਦੀ ਜਾਨਾਂ ਚਲੇ ਜਾਂਦੀਆਂ ਤਾਂ ਕੌਣ ਜ਼ਿੰਮੇਵਾਰ ਤਾ? ਇਹ ਭਾਈ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ, ਸਕੂਲ ਦੇ ਟੀਚਰਾਂ ਨੂੰ ਵੀ ਸੋਚਣਾ ਚਾਹੀਦਾ। ਤੇ ਮੈਂ ਸਰਕਾਰਾਂ ਨੂੰ ਇਹ ਬੇਨਤੀ ਕਰਦਾ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਦੌਰਾਨ ਵੀ ਅਕਾਲੀ ਦਲ, ਕਾਂਗਰਸ, ਬੀਜੇਪੀ, ਆਪ ਪਾਰਟੀ, ਸਾਰੀਆਂ ਸਰਕਾਰਾਂ ਰਾਜਨੀਤੀ ਕਰ ਰਹੀਆਂ ਕਿ ਆਹ ਰਾਜਨੀਤੀ ਕਰਨ ਦਾ ਸਮਾਂ? ਕੋਈ ਮੌਜੂਦਾ ਸਰਕਾਰ ਤੇ ਉਂਗਲ ਚੁੱਕਦਾ, ਕੋਈ ਜਿਹੜੀਆਂ ਰਹਿ ਚੁੱਕੀਆਂ ਸਰਕਾਰਾਂ ਉਹਨਾਂ ਤੇ ਉਂਗਲ ਚੁੱਕਦਾ। ਉਹ ਭਾਈ, ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਆਹ ਆਪਸ ਦੇ ਵਿੱਚ ਲੜਨ ਦਾ ਸਮਾਂ ਨਹੀਂ, ਇਕਜੁੱਟ ਹੋਣ ਦਾ ਸਮਾਂ। ਚਾਹੇ ਕੋਈ ਵੀ ਲੀਡਰ ਹੈ, ਚਾਹੇ ਕੋਈ ਵੀ ਸਰਕਾਰ ਹੈ, ਇੱਕ ਦੂਜੇ ਦਾ ਸਾਥ ਦਿਓ। ਅਜਿਹੇ ਸਮੇਂ ਦੇ ਵਿੱਚ, ਔਖੀ ਘੜੀ ਦੇ ਵਿੱਚ ਕਦੇ ਵੀ ਰਾਜਨੀਤੀ ਨਾ ਕਰੋ, ਆਪਣਾ ਪੇਟ ਭਰਨ ਦੀ ਨਾ ਸੋਚੋ। ਜਿਹੜੇ ਲੋਕ ਡੁੱਬ ਰਹੇ ਹੈ, ਹੜ੍ਹ ਰਹੇ ਹੈ, ਮਰ ਰਹੇ ਹੈ, ਪਸ਼ੂ ਮਰ ਰਹੇ ਹੈ, ਉਹਨਾਂ ਦੀ ਮਦਦ ਕਰੋ। ਲੋਕ ਘਰਾਂ ਤੋਂ ਬੇਘਰ ਹੋ ਰਹੇ ਹੈ, ਤੁਸੀਂ ਆਪਸ ਦੇ ਵਿੱਚ ਭਿੜੀ ਜਾਂਦੇ ਹੈ ਕਿ ਉਸਨੇ ਸਾਰ ਨਹੀਂ ਲਈ, ਉਸਨੇ ਸਾਰ ਨਹੀਂ ਲਈ। ਜਿਹਨੇ ਲਈ ਲਈ, ਜਿਹਨੇ ਲਈ ਨਾ ਲਈ। ਭਾਈ, ਤੁਸੀਂ ਤਾਂ ਜਾ ਕੇ ਲਓ, ਜੇ ਕੋਈ ਨਹੀਂ ਲੈਂਦਾ ਤੁਸੀਂ ਜਾ ਕੇ ਲਓ। ਤੁਸੀਂ ਕਿੰਨੀ ਕੁ ਮਦਦ ਕਰਦੀ ਦੂਜਿਆਂ ਨੂੰ ਕਹਿ ਰਹੇ ਹੈ। ਜਾ ਕੇ ਉੱਤੇ ਤੁਸੀਂ ਮਾਹੌਲ ਏ ਦੇਖਿਆ ਵੀ ਕਿਹੋ ਜਿਹਾ ਮਾਹੌਲ ਹੈ। ਦੱਸੋ ਤਾਂ ਮੈਨੂੰ ਕਿਹੜੀਆਂ ਸਹੂਲਤਾਂ, ਕਿਹੜਾ ਰਾਸ਼ਨ ਪਹੁੰਚਾਇਆ ਤੁਸੀਂ ਉੱਥੇ?
ਕਿਹੜਾ ਖਾਣ ਪੀਣ ਦੀਆਂ ਵਸਤੂਆਂ ਤੁਸੀਂ ਉੱਥੇ ਪਹੁੰਚਾਈਆਂ, ਮੈਨੂੰ ਦੱਸੋ। ਕੀ ਤੁਸੀਂ ਉੱਥੇ ਕੱਪੜੇ ਪਹੁੰਚਾਏ? ਕੀ ਲੋਕਾਂ ਦੇ ਬੁਝੇ ਹੋਏ ਚੁੱਲ੍ਹੇ ਬਾਲ ਤੇ? ਕਿ ਲੋਕਾਂ ਨੂੰ ਘਰਾਂ ਦੀਆਂ ਛੱਤਾਂ ਤੋਂ ਉਤਾਰਤਾ? ਉਹ ਵਿਚਾਰੇ ਅੱਜ ਵੀ ਘਰਾਂ ਦੀਆਂ ਛੱਤਾਂ ਦੇ ਵਿੱਚ ਬੈਠੇ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਉਹ ਸ਼ਮਸ਼ਾਨ ਘਾਟ ਦੇ ਵਿੱਚ ਬੈਠੇ ਆ। ਇੰਨੇ ਬੁਰੇ ਹਾਲਾਤ ਸਾਡੀ ਸਰਕਾਰਾਂ ਦੇ ਹੁੰਦੇ ਪੰਜਾਬ ਦੇ ਹੋ ਚੁੱਕੇ ਹੈ। ਤੇ ਤੁਹਾਨੂੰ ਸਭ ਨੂੰ ਪਤਾ ਕਿ ਪਾਣੀ ਨੱਕੋ ਨੱਕ ਭਰਿਆ ਪਿਆ। ਰਾਵੀ ਦਰਿਆ ਦੇ ਤਿੰਨ ਫਲੱਡ ਗੇਟ ਟੁੱਟ ਗਏ। ਮਾਧੋਪੁਰ ਦੇ ਵਿੱਚ, ਪਠਾਨਕੋਟ ਦੇ ਵਿੱਚ ਲਗਾਤਾਰ ਬੰਨ੍ਹ ਟੁੱਟ ਰਹੇ ਹੈ। ਰਾਵੀ, ਸਤਲੁਜ, ਬਿਆਸ ਦਰਿਆ ਦੇ ਬੰਨ੍ਹ ਟੁੱਟ ਰਹੇ ਹੈ। ਗੁਰਦਾਸਪੁਰ ਦੇ ਵਿੱਚ ਲਗਾਤਾਰ ਬੰਨ੍ਹ ਟੁੱਟ ਰਹੇ ਹੈ। ਦਿਨੋਂ ਦਿਨ ਹੜ੍ਹ ਦੀ ਸਮੱਸਿਆ ਵੱਧਦੀ ਜਾ ਰਹੀ ਹੈ। ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਿਆ, ਲੋਕਾਂ ਦੇ ਪਸ਼ੂ ਮਰਨੇ ਸ਼ੁਰੂ ਹੋ ਚੁੱਕੇ, ਕਈ ਲੋਕਾਂ ਦੀ ਮੌਤ ਵੀ ਹੋ ਚੁੱਕੀ, ਲੋਕ ਲਾਪਤਾ ਵੀ ਹੋ ਚੁੱਕੇ। ਤੇ ਸਾਡੀ ਸਰਕਾਰ ਨੂੰ ਹੁਣ ਪੂਰੀ ਤਰ੍ਹਾਂ ਜਾਗਣਾ ਚਾਹੀਦਾ, ਮਤਲਬ ਸਾਡੇ ਪੰਜਾਬ ਦੇ ਲੋਕਾਂ ਨੂੰ ਇਕਜੁੱਟ ਹੋਣਾ ਚਾਹੀਦਾ। ਤੇ ਮੈਂ ਤੁਹਾਨੂੰ ਦੱਸਦਾ ਕਿ ਇੱਥੋਂ ਤੱਕ ਕਿ ਸਾਡੇ ਗੁਰੂ ਘਰ ਵੀ ਸੁਰੱਖਿਅਤ ਨਹੀਂ ਹੈਗੇ। ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਘਰਾਂ ਦੇ ਵਿੱਚ, ਧਾਰਮਿਕ ਸਥਾਨਾਂ ਦੇ ਵਿੱਚ ਪਾਣੀ ਵੜ ਚੁੱਕਿਆ, ਜਦ ਕਿ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਥਾਵਾਂ ਨੂੰ ਪਹਿਲਾਂ ਹੀ ਸੁਰੱਖਿਅਤ ਰੱਖਿਆ ਜਾਵੇ, ਕਿਉਂਕਿ ਗੁਰੂ ਸਾਹਿਬਾਨ ਤੋਂ ਵੱਡਾ ਤਾਂ ਕੋਈ ਵੀ ਨਹੀਂ ਹੈਗਾ। ਸਾਨੂੰ ਇਹਨਾਂ ਥਾਵਾਂ ਤੇ ਪਹਿਲਾਂ ਹੀ ਆਪਣੀ ਜ਼ਿੰਮੇਵਾਰੀ ਸਮਝ ਕੇ ਇਹਨਾਂ ਨੂੰ ਸੁਰੱਖਿਅਤ ਰੱਖਣਾ ਚਾਹੀਦਾ, ਪਹਿਲਾਂ ਹੀ ਇੰਤਜ਼ਾਮ ਕੀਤੇ ਜਾਣੇ ਚਾਹੀਦੇ ਆ। ਹੜ੍ਹ ਆਉਣ ਤੋਂ ਬਾਅਦ ਤਾਂ ਕੋਈ ਵੀ ਕਿਸੇ ਨੂੰ ਬਚਾ ਨਹੀਂ ਸਕਦਾ। ਇਹ ਕੁਦਰਤ ਦੀ ਮਾਰ ਹੈ, ਕੁਦਰਤ ਤੋਂ ਬਚਣਾ ਕੋਈ ਸੌਖੀ ਗੱਲ ਨਹੀਂ। ਮੈਂ ਉਹਨਾਂ ਵੀਰਾਂ ਦਾ ਬਹੁਤ ਬਹੁਤ, ਦਾਨੀ ਸੱਜਣਾਂ ਦਾ ਧੰਨਵਾਦ ਕਰਦਾ ਦਿਲੋਂ, ਜਿਹੜੇ ਸਾਡੇ ਉੱਥੇ ਜਾ ਕੇ ਭਾਈ ਸਿੱਖ ਸੇਵਾ ਨਿਭਾ ਰਹੇ ਹੈ, ਲੋਕਾਂ ਨੂੰ ਰਾਸ਼ਨ ਪਹੁੰਚਾ ਰਹੇ ਹੈ, ਕੱਪੜੇ ਪਹੁੰਚਾ ਰਹੇ ਹੈ ਤੇ ਖਾਣ ਪੀਣ ਦੀਆਂ ਹੋਰ ਵਸਤੂਆਂ ਤੇ ਪਾਣੀ ਦੇ ਵਿੱਚੋਂ ਸੁਰੱਖਿਅਤ ਕੱਢ ਕੇ ਬਾਹਰ ਉੱਚੀਆਂ ਥਾਵਾਂ ਤੇ ਲੈ ਕੇ ਆ ਰਹੇ ਹੈ ਤੇ ਉਹਨਾਂ ਦੇ ਘਰਾਂ ਦੇ ਮੈਂਬਰਾਂ ਨੂੰ ਮੌਤ ਦੇ ਮੂੰਹ ਦੇ ਵਿੱਚੋਂ ਕੱਢ ਕੇ ਲੈ ਕੇ ਆ ਰਹੇ ਹੈ ਤੇ ਇੱਕ ਨਵੀਂ ਜ਼ਿੰਦਗੀ ਦੇ ਰਹੇ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਉਹਨਾਂ ਦਾ ਇਹ ਦਾਨ ਕਿਤੇ ਨਾ ਕਿਤੇ ਜ਼ਰੂਰ ਕੰਮ ਆਵੇਗਾ, ਕਿਉਂਕਿ ਇਸ ਤੋਂ ਵੱਡਾ ਕੋਈ ਵੀ ਦਾਨ ਪੁੰਨ ਨਹੀਂ, ਕੋਈ ਵੀ ਭਲਾ ਨਹੀਂ ਹੋ ਸਕਦਾ। ਜਿਹੜਾ ਬੰਦਾ ਇਸ ਸਮੇਂ ਉੱਥੇ ਜਾ ਕੇ ਪੰਜਾਬ ਦੇ ਜਿਹੜੇ ਅੱਠ ਜ਼ਿਲ੍ਹੇ ਹੈ, ਜਿਹੜੇ ਬਹੁਤ ਹੀ ਮਸ਼ਹੂਰ ਹੈ ਤੇ ਪੂਰੀ ਤਰ੍ਹਾਂ ਤਬਾਹ ਹੋਣ ਦੇ ਕੰਢੇ ਉੱਤੇ ਹੈ, ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਲੋਕ ਇਸ ਸਮੇਂ ਦਾਨ ਕਰ ਰਹੇ ਆ, ਉਹਨਾਂ ਤੋਂ ਵੱਡਾ ਦਾਨ ਕੋਈ ਨਹੀਂ, ਉਹਨਾਂ ਤੋਂ ਵੱਡੀ ਰੀਸ ਕੋਈ ਨਹੀਂ। ਇਸ ਲਈ ਮੈਂ ਪੰਜਾਬ ਦੇ ਹੋਰ ਲੋਕਾਂ ਨੂੰ ਬੇਨਤੀ ਕਰਦਾ, ਜਿਹੜੇ ਉੱਚੀਆਂ ਥਾਵਾਂ ਤੇ ਬੈਠ ਕੇ ਹੜ੍ਹਾਂ ਦਾ ਮਜ਼ਾਕ ਬਣਾਉਂਦੇ ਐ ਤੇ ਹਲਕੇ ਦੇ ਵਿੱਚ ਲੈਂਦੇ ਐ, ਭਾਈ ਉੱਥੇ ਜਾ ਕੇ ਉੱਥੇ ਦੇ ਲੋਕਾਂ ਦਾ, ਉੱਥੇ ਦੇ ਪਿੰਡਾਂ ਦਾ ਵੇਰਵਾ ਲਓ, ਪੁੱਛ ਗਿੱਛ ਕਰੋ ਤੇ ਪਤਾ ਲੱਗੇ ਤੁਹਾਨੂੰ ਉੱਥੇ ਕੀ ਹਾਲਾਤ ਹੈ, ਲੋਕਾਂ ਦੇ ਦਿਲਾਂ ਤੇ ਕੀ ਬੀਤ ਰਹੀ ਹੈ, ਕਿ ਉਹ ਰਾਤ ਨੂੰ ਸੋ ਰਹੇ ਹੈ ਜਾਂ ਜਾਗ ਰਹੇ ਹੈ। ਲੋਕ ਮਰਨੇ ਸ਼ੁਰੂ ਹੋ ਚੁੱਕੇ ਪਾਣੀ ਦੇ ਨਾਲ, ਹੜ੍ਹਨੇ ਸ਼ੁਰੂ ਹੋ ਚੁੱਕੇ ਹੈ।
ਤੇ ਬੱਚੇ ਰੋ ਰਹੇ ਐ, ਬੀਬੀਆਂ ਰੋ ਰਹੀਆਂ, ਕੁਰਲਾ ਰਹੀਆਂ ਤੇ ਆਪਣੀ ਵਾਰੀ ਦੀ ਵੇਟ ਕਰ ਰਹੀਆਂ ਕਿ ਸਾਨੂੰ ਪਾਣੀ ਦੇ ਵਿੱਚੋਂ ਕੋਠੇ ਦੀਆਂ ਛੱਤਾਂ ਤੋਂ ਕਦੋਂ ਉਤਾਰ ਕੇ ਕਿਸ਼ਤੀ ਦੇ ਵਿੱਚ ਲਿਜਾ ਕੇ ਕਦੋਂ ਉੱਚੀਆਂ ਥਾਵਾਂ ਤੇ, ਸੁਰੱਖਿਅਤ ਥਾਵਾਂ ਤੇ ਲੈ ਜਾਇਆ ਜਾਵੇਗਾ। ਤੇ ਸਾਡੇ ਪੰਜਾਬੀ ਕੁਝ ਅਜਿਹੇ ਹੈ ਜੋ ਹਲੇ ਵੀ ਮਜ਼ਾਕ ਬਣਾਉਂਦੇ ਹੈ। ਭਾਈ, ਅਜਿਹਾ ਨਾ ਕਰੋ। ਜਦੋਂ ਆਪ ਤੇ ਬੀਤਦੀ ਹੈ ਤਾਂ ਫਿਰ ਪਤਾ ਲੱਗਦਾ ਕਿ ਦੁੱਖ ਕੀ ਚੀਜ਼ ਹੁੰਦੀ ਹੈ, ਮੁਸੀਬਤ ਕੀ ਚੀਜ਼ ਹੁੰਦੀ ਹੈ, ਔਖੀ ਘੜੀ ਕੀ ਚੀਜ਼ ਹੁੰਦੀ ਹੈ। ਇਸ ਲਈ ਕਦੇ ਵੀ ਔਖੀ ਘੜੀ ਦੇ ਵਿੱਚ ਕਿਸੇ ਦਾ ਮਜ਼ਾਕ ਨਾ ਬਣਾਓ। ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਪੰਜਾਬ ਦੇ ਲੋਕਾਂ ਨੂੰ। ਜੇਕਰ ਹੁਣ ਦੇਖਿਆ ਜਾਵੇ, ਪੰਜਾਬ ਦੇ ਵਿੱਚੋਂ ਤਕਰੀਬਨ ਤਕਰੀਬਨ 150 ਪਲੱਸ ਪਿੰਡ ਹੜ੍ਹ ਦੀ ਚਪੇਟ ਦੇ ਵਿੱਚ ਆ ਚੁੱਕੇ ਹੈ ਤੇ 8 ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਮੌਜੂਦ ਹੈ ਜਿੱਥੇ ਹੜ੍ਹ ਪਾਣੀ ਪੂਰੀ ਤਰ੍ਹਾਂ ਤਬਾਹੀ ਮਚਾ ਰਿਹਾ। ਜਿਹੜੇ ਬਾਕੀ ਬਚੇ ਜ਼ਿਲ੍ਹੇ ਹੈ, ਪਾਣੀ ਉਹਨਾਂ ਦੇ ਉੱਤੇ ਵੀ ਪੂਰੀ ਤਰ੍ਹਾਂ ਕਦੇ ਵੀ ਹੜ੍ਹ ਤਬਾਹੀ ਮਚਾ ਸਕਦੇ ਹਨ। ਇਸ ਲਈ ਸਾਡੇ ਪੰਜਾਬ ਦੇ ਤਕਰੀਬਨ ਸਾਰੇ ਹੀ ਜ਼ਿਲ੍ਹੇ ਦੇ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ ਕਿ ਜੇਕਰ ਮੌਸਮ ਵਿਭਾਗ ਦੀ ਮੰਨੀ ਜਾਵੇ, ਆਉਣ ਵਾਲੇ 72 ਘੰਟਿਆਂ ਦੇ ਵਿੱਚ ਹੋਰ ਬਾਰਿਸ਼ ਹੋ ਸਕਦੀ ਹੈ। ਜੇਕਰ 72 ਘੰਟਿਆਂ ਦੇ ਵਿੱਚ ਹੋਰ ਬਾਰਿਸ਼ ਹੋ ਸਕਦੀ ਹੈ ਤਾਂ ਫਿਰ ਸਾਡੇ ਪੰਜਾਬ ਦਾ ਇੱਕ ਵੀ ਜ਼ਿਲ੍ਹਾ ਹੜ੍ਹ ਦੀ ਮਾਰ ਤੋਂ ਬਚ ਨਹੀਂ ਸਕਦਾ। ਇਸ ਲਈ ਸਾਨੂੰ ਇਕਜੁੱਟ ਹੋਣਾ ਪੈਣਾ ਹੈ। ਜੇਕਰ ਅਸੀਂ ਇਸ ਔਖੇ ਸਮੇਂ ਦੇ ਵਿੱਚ ਵੀ ਇਕਜੁੱਟ ਨਾ ਹੋਏ ਤਾਂ ਸਾਡਾ ਪੰਜਾਬ ਪੂਰੇ ਦਾ ਪੂਰਾ ਤਬਾਹ ਹੋ ਸਕਦਾ ਹੈ। ਤੇ ਭਾਈ ਦਿਲਜੀਤ ਦੋਸਾਂਝ ਨੇ ਵੀ ਇਹ ਪੋਸਟ ਸਾਂਝੀ ਕੀਤੀ ਹੈ ਕਿ ਹੜ੍ਹ ਦੇ ਸਮੇਂ ਸਾਨੂੰ ਇਕਜੁੱਟ ਹੋਣ ਦੀ, ਇਸ ਸਮੇਂ ਇਕਜੁੱਟ ਹੋਣ ਦੀ ਲੋੜ ਹੈ ਤੇ ਪੰਜਾਬ ਨੂੰ ਇਕੱਠੇ ਹੋ ਕੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਜੋ ਹੜ੍ਹ ਦੇ ਇਲਾਕਿਆਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਫਸੇ ਹੋਏ ਹਨ। ਤੇ ਮੈਂ ਧੰਨਵਾਦ ਕਰਦਾ ਜਿਹੜਾ ਸਭ ਤੋਂ ਪਹਿਲਾਂ ਪੰਜਾਬੀ ਸਿੰਗਰ ਦਿਲਜੀਤ ਲੋਕਾਂ ਦੀ ਮਦਦ ਦੇ ਲਈ ਅੱਗੇ ਆਇਆ। ਤੇ ਮੇਰੀ ਆਖਰੀ ਗੱਲ ਇਹੀ ਹੈ ਕਿ ਪੰਜਾਬ ਦੇ ਲੋਕੋ, ਜ਼ਿਆਦਾ ਤੋਂ ਜ਼ਿਆਦਾ ਹੜ੍ਹਾਂ ਦੇ ਇਲਾਕਿਆਂ ਦੇ ਵਿੱਚ ਜਾ ਕੇ ਸਾਡੇ ਉੱਥੇ ਦੇ ਪੀੜਤ ਲੋਕਾਂ ਦੀ, ਹੜ੍ਹਾਂ ਦੇ ਨਾਲ ਪੀੜਤ ਲੋਕਾਂ ਦੀ ਮਦਦ ਕਰੋ। ਖਾਣ ਦੇ ਲਈ ਰਾਸ਼ਨ ਪਹੁੰਚਾਓ, ਕੱਪੜੇ ਪਹੁੰਚਾਓ ਤੇ ਉੱਥੇ ਦੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਣ ਦੇ ਵਿੱਚ ਮਦਦ ਕਰੋ। ਮਜ਼ਾਕ ਨਾ ਬਣਾਓ। ਸਰਕਾਰਾਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਉੱਥੇ ਉਹਨਾਂ ਦੀ ਮਦਦ ਕਰੋ ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੌਤ ਦੇ ਮੂੰਹ ਦੇ ਵਿੱਚੋਂ ਬਚਾਓ, ਤਾਂ ਜੋ ਤੁਹਾਡੇ ਪੰਜਾਬ ਦੇ ਲੋਕ ਹਮੇਸ਼ਾ ਰਿਣੀ ਰਹਿਣ। ਤੇ ਮੈਂ ਆਸ ਕਰਦਾ ਕਿ ਪੰਜਾਬ ਸਰਕਾਰ ਤੇ ਪੰਜਾਬ ਦੇ ਲੋਕ ਇਸ ਗੱਲ ਦੇ ਵੱਲ ਜ਼ਰੂਰ ਧਿਆਨ ਦੇਣਗੇ। ਜੇਕਰ ਜਾਣਕਾਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।